ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਈ?
ਨੇੜੇ ਜਲਪੁਰਾ ਭਾਈ ਕਰੇਗਾ ਜਲਾਲ ਰਹੇਗਾ ਜੀ।
ਮੋਬਾਈਲ ਨੰਬਰ ਬੋਲ।
90410 88878 ਜੀ।
ਠੀਕ ਹੈ ਜੀ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਸੂਈ ਵੀ ਹੈ?
ਹਾਂ, ਇਹ ਸੂਈ ਹੈ ਜੀ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਮਨ ਰਾਤ ਹੀ ਸੂਈ ਆ ਸੁਬਾਹ ਦਾ।
ਠੀਕ ਆ। ਬੱਚਾ ਕੀ ਆ?
ਬੱਚਾ ਬੱਚਾ ਜੀ।
ਆਹੀ ਹੈ ਬਾਈ?
ਹਾਂਜੀ ਹਾਂਜੀ, ਕੱਚਾ ਨਾੜੂਆ ਨਾਲ ਹੀ ਹੈ ਜੀ ਬੱਚੇ ਦਾ ਵੀ।
ਠੀਕ ਹੈ। ਬੱਚਾ ਬਾਈ ਬੱਚਾ ਗਾ ਤੇ ਨਾੜੂਆ ਨਾਲ ਹੀ ਆ।
ਹਾਂਜੀ ਹਾਂ।
ਠੀਕ ਹੈ ਬਾਈ, ਤੇ ਕਿੰਨਾ ਕੁ ਬੌਲਾ ਜ਼ਿਆਦਾ ਰੈਡੀ ਆ ਹੁਣ?
ਬੋਲਾ ਵੇਖ ਲਓ, ਹਜੇ ਬੋਲਾ ਤਾਂ ਕੱਢਿਆ ਨਹੀਂ, ਰਾਤ ਕੱਢਿਆ ਸੀਗਾ ਲਾਲੋ ਸਾਹਿਬ 3-4 ਕਿਲੋ ਜੀ। ਕੋਈ ਤੜਕੇ ਕੱਢਿਆ ਜੀ ਹੁਣ।
ਠੀਕ ਆ, ਖੋਲ ਦੋ ਬਾਈ, ਤੋਰ ਕੇ ਦਿਖਾ ਦੋ।
ਹਾਂਜੀ।
ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਹਾਂ, ਜਰਸੀ ਕ੍ਰਾਸ ਚ ਆ ਗਈ ਜੀ।
ਜਰਸੀ ਦਾ ਕ੍ਰਾਸ ਆ ਬਾਈ, ਕੱਦ ਫੁੱਲ ਆ ਹਨਾ।
ਹਾਂਜੀ, ਕੱਦ ਪੂਰਾ ਡਬਲ ਆ ਜੀ,
ਹਾਂ, ਥਣ ਲੇਵਾ ਵੀ ਚੰਗਾ ਕਰਮ ਵਾਲੀ ਦਾ।
ਪੂਰਾ ਹੀ ਚੰਗਾ ਹੀ ਪਾ ਦੂਗੀ 18-19 ਕਿਲੋ ਦੀ। ਬਾਕੀ ਏਡੀ ਗਾਣ ਤਾਂ ਪਾਉਣਾ ਚਾਹੀਦਾ ਜੀ।
ਫੇਸ ਬੜਾ। ਕੱਦ ਵੱਡ ਚੰਗਾ, ਥੋੜੇ ਲੰਪੀ ਵਾਲੇ ਦਾਗ ਜੇ ਜ਼ਰੂਰ ਆ ਨਾ।
ਹਾਂਜੀ, ਉਹ ਦਾਗ ਫਿਰ ਪੁਰਾਣੇ ਰਹਿ ਗਏ ਜੀ ਬਿਮਾਰੀਆਂ ਨਾਲ, ਜਿਹੜੀ ਬਿਮਾਰੀ ਆਈ ਵੀ ਆ ਹੈ।
ਸਹੀ ਗੱਲ ਆ ਬਾਈ। ਇੱਕ ਨੌ ਬਣਦੇ ਆ ਨਾ ਥੋੜੇ।
ਹਾਂ, ਨੌ ਬੰਨ ਵਾਲੇ ਪੱਕਾ ਮੰਨਿਆ ਥੋੜਾ ਇਹ, ਤਾਂ ਹੀ ਉਹ ਤੁਰਨ ਤੋਂ ਥੋੜੀ ਤਕਲੀਫ ਜੀ ਕਰਦੀ ਹੈ।
ਸਹੀ ਗੱਲ ਆ। ਤੇ ਕੀ ਮੁੱਲ ਆ ਜਾਇਜ਼ ਦਾ?
ਇਹ ਦੇ ਦਾਂਗੇ 62,000 ਰੁਪਏ ਦੀ।
ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ।
62,000 ਰੁਪਇਆ ਮੁੱਲ ਆ ਵੀਰੇ।
ਚਵਾਈ ਚ ਵੀ ਬਹੁਤ ਇੱਕ ਨੰਬਰ ਲੱਗੀ ਵੀ ਹੈ, ਮੋਟੀ ਮੋਟੀ।
ਠੀਕ ਆ, 62,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਚੁਈ ਕੇ ਬਾਈ ਕਹਿੰਦਾ ਪੂਰੀ ਚੰਗੀ ਆ, ਆਰਡਰ ਚੰਗਾ, ਥਣ ਚੰਗਾ।
ਇਹਨਾਂ ਖੋਰ ਆਪਾਂ ਬਣਵਾ ਦਿੰਦੇ ਜੀ, ਪਰ ਉਹ ਵੈਸੇ ਤਾਜੀ ਸੂਈ ਵੀ ਆ, ਕਾਹਨੂੰ ਹਜੇ ਛੇੜਨੀ। ਉਹ ਖੁਰਜੇ ਚੜੇ ਵੀ ਆ, ਦਿਖਾ ਦੋ ਟਿਕਾ ਕੇ।
ਸਹੀ ਗੱਲ ਆ। ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਨੌ ਜ਼ਰੂਰ ਬਣਨ ਵਾਲੇ ਬਾਈ, ਕੱਲਾ ਉਹਦਾ ਕਰਕੇ ਕਰਦੀ ਆ ਥੋੜਾ।
ਹਾਂਜੀ ਹਾਂਜੀ।
ਅੱਗੇ ਵੀਰੇ 2 ਨੰਬਰ, ਇਹ ਵੀ ਸੂਈ ਵੀ ਆ।
ਇਹ ਵੀ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ?
ਇਹ ਪਹਿਲਾਂ ਨਹੀਂ ਹੈ, ਮੂੰਹ ਤੋਂ ਦੋ ਦੇ ਜਾਂ ਚੱਕਦੀ ਪਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 5-6 ਦਿਨ ਜੀ। ਆਹ ਬੱਚਾ ਮਗਰ ਜੀ।
ਬੱਚਾ ਮਗਰ।
ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ ਹੁਣ ਸਹੀ ਹੋਊਗਾ ਜੀ 11-12 ਕਿਲੋ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ, ਸਿਰੇ ਦੀ ਹੈ ਜਮਾ। ਥਾਂ ਤੁਹਾਨੂੰ ਵੇਖੋ ਜੀ ਕਿੰਨਾ ਸੋਹਣਾ।
ਆਰਡਰ ਚੰਗਾ ਹਨਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਬੜਾ ਚੰਗਾ ਹਨਾ।
ਹਾਂ, ਬਹੁਤ ਪਿਆਰੀ ਹੈ। ਬਾਕੀ ਦੋਂਦੀ ਬੱਚੀ ਇਹ ਤਾਂ ਦੁੱਧ ਪਾ ਦੂਗੀ 15-16 ਕਿਲੋ ਜੀ।
ਠੀਕ ਆ। ਠੀਕ ਆ ਬਾਈ, ਤੇ ਕੀ ਮੁੱਲ ਦਾ ਜਾਇਜ਼ ਆ?
ਇਹ ਦੇ ਦਾਂਗੇ 57 ਦੀ।
ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ। ਬਾਕੀ ਠੰਡੀ ਠੁੰਡੀ ਐ ਬਹੁਤ ਆਈ ਐ, ਪਹਿਲਾਂ ਮੱਛੀਆਂ ਟੈਕ ਦਿਖਾਣੀ, ਪਰ ਐ ਨਹੀਂ ਕੋਈ ਤਕਲੀਫ ਨਹੀਂ ਮੰਨਦੀ ਪੂਰਾ ਵੀ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ, ਕਹਿੰਦੀ ਕੁਛ ਨਹੀਂ। 57,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾਕੀ ਜਿਹੜੀ ਚਵਾਈ ਲੱਗੀ ਜਮਾ ਸਿਰੇ ਦੇ ਕੰਮ।
ਠੀਕ ਆ।
ਹਾਂਜੀ,
ਚਵਾਈ ਚੁਈ ਬਾਈ ਕਹਿੰਦਾ ਪੂਰੀ ਚੰਗੀ।
ਬਾਕੀ ਥਣ ਦੱਸ ਦੇ ਚਵਾਈ ਕਿਹੇ ਜੀ ਹੋਊਗੀ।
ਸਹੀ ਗੱਲ ਆ, ਥਣ ਹੀ ਦੱਸ ਦਿੰਦਾ।
ਹਾਂ, ਚਾਰੇ ਕੰਨੀਆਂ ਤੇ ਆ।
ਸਹੀ ਗੱਲ ਆ, ਪੂਰੀ ਵਿੱਥੀ ਤੇ ਥਣ ਆ, ਗਿੱਠ ਗਿੱਠ ਤੇ ਥਣ ਲੱਗਿਆ, ਆਰਡਰ ਬਹੁਤ ਚੰਗਾ।
ਬਾਕੀ ਜੇ ਗੱਭਣ ਹੁੰਦੀ ਤਾਂ 65-70 ਹਜ਼ਾਰ ਦੀ ਸੀ।
ਸਹੀ ਗੱਲ ਆ।
ਹਾਂਜੀ,
ਅੱਗੇ ਵੀਰੇ 3 ਨੰਬਰ,
ਇਹ ਆਪਣੀ ਘਰ ਦੀ ਹੈ ਗਿਰ, ਸੂਈ ਵੀ ਇਹਨੂੰ ਹੋ ਗਏ 20 ਕੁ ਦਿਨ ਆ ਬੱਚਾ ਮਗਰ।
ਸੂਈ ਵੀ ਆ।
ਅੱਛਾ, ਆਹ ਬੱਚਾ।
ਹਾਂ, ਇਹ ਵੀ ਗਿਰ ਨਸਲ ਦਾ ਜੀ।
ਦੁੱਧ ਕਿੰਨਾ ਹੁਣ?
ਦੁੱਧ ਹੁਣ ਹੋਊਗਾ 10 ਕਿਲੋ ਜੀ।
ਨੈਟ?
ਹਾਂ, ਵਧੀਆ ਸਹੀ ਕੰਡੇ ਵਾਲਾ।
ਓਕੇ, ਖੋਲ ਦੇ ਬਈ, ਤੋਰ ਦੇ। 10 ਲੀਟਰ ਦੁੱਧ ਬਾਈ ਦੱਸਦਾ ਵੀ ਤਿਆਰ ਆ ਦੋਨੇ ਡੰਗਾਂ ਦਾ ਬਾਈ, ਕੱਦ ਫੁੱਲ ਆ।
ਬਾਕੀ ਹੁਣ ਹਰੇ ਹੈ ਨਹੀਂ ਬਾਈ, ਦੁੱਧ ਹੋਰ ਵੱਧ ਜਾਣਗੇ, ਹੁਣ ਤਾਂ ਸੁੱਕੀ ਤੂੜੀ ਆ, ਵੇਖ ਲਾ ਮੂਹਰੇ ਪਈ ਆ ਹੁਣ। ਹਜੇ ਚਾਰ ਪਾਇਆ, ਚਾਰ ਨੂੰ ਹੱਥ ਨਹੀਂ ਲਾਇਆ।
ਗੈਰ ਨਸਲ ਆ ਬਾਈ। ਤੇ ਵੱਡੀ ਗੱਲ ਮੱਝ ਵਰਗਾ ਦੁੱਧ, ਫੈਂਟ ਕਰਮ ਵਾਲੀ ਦੀ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਠੰਡੀ ਠੁੰਡੀ ਵਧੀਆ ਜੀ।
ਠੀਕ ਆ।
ਨਿਆਣਾ ਪਾ ਕੇ ਚਲੋ, ਨਹੀਂ ਪਾਉਣਾ ਨਾ ਪਾਓ, ਖੁੱਲੀ ਕਿਉਂ ਖੜੀ ਰਹਿੰਦੀ ਹੈ।
ਤਾਂ ਵੀ ਕੋਈ ਚੱਕਰ ਨਹੀਂ।
ਹਾਂਜੀ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹ ਦੇ ਦਾਂਗੇ 43,000 ਰੁਪਏ ਦੀ।
ਮਾਨਤਾਨ ਹੋ ਜੀ?
ਹਾਂਜੀ, ਕਰ ਦਾਂਗੇ ਥੋੜਾ ਬਹੁਤਾ।
43,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੀ। ਬੱਚਾ ਮਗਰ ਬੱਚਾ ਬਾਈ।
ਬਾਕੀ ਧਾਰ ਲੱਗੀ ਹੁਣ ਮੱਝਾਂ ਵਰਗਾ ਥਣ ਜੋ ਮੋਟੀ ਪੂਰੀ ਧਾਰ ਦੀ ਹੈ।
ਠੀਕ ਆ ਬਾਈ।
ਹਾਂਜੀ।
ਅੱਗੇ ਬਾਈ ਮੱਝ ਕਿਹੜਾ ਸੂਆ ਸੂੰਦੀ ਹੈ?
ਇਹ ਤੀਜੇ ਦੀ ਗੱਭਣ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਦਿਨ ਬਸ ਹਫ਼ਤਾ ਕੁ ਲੈ ਜੂਗੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹਦਾ 12-13 ਲੀਟਰ ਦਾ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਆਰਡਰ।
ਬਾਕੀ ਠੰਡੀ ਠੰਡੀ ਬਹੁਤ ਆ ਕਰਮ ਵਾਲੀ।
ਅਡਰ ਚੰਗਾ ਬਾਈ, ਨੇੜੇ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਹਟ।
ਕੱਦ ਵੱਡ ਚੰਗਾ, ਪਤਲੀ ਚਮੜੀ ਦੀ ਆ ਨਾ?
ਹਾਂਜੀ, ਪਤਲੀ ਚਮੜੀ ਦੀ, ਦੁੱਧ ਵਾਲੀ ਬਾਕੀ।
ਦੁੱਧ ਵਾਲੀ।
ਹਾਂਜੀ।
ਕੀ ਮੁੱਲ ਆ ਜਾਇਜ਼?
ਇਹ ਦੇ ਦਾਂਗੇ 87,000 ਰੁਪਏ ਜੀ।
87,000 ਰੁਪਏ, ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕਰ ਦਾਂਗੇ।
87,000 ਰੁਪਏ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਮੱਝ।
ਬਾਕੀ ਪਲੀ ਪੁਲੀ ਆ ਵਧੀਆ, ਐ ਨੀ ਕਿ ਲਿੱਸੀ ਲਾਮੀ ਹੈ।
ਹੂੰ, ਸਹੀ ਗੱਲ ਆ, ਰਾਜੀ ਰੂਜੀ ਚੰਗੀ ਆ ਨਾ?
ਹਾਂਜੀ ਹਾਂਜੀ।
ਸਿੰਗ ਵੀ ਚੰਗਾ ਲੱਗਿਆ ਯਾਰ।
ਸਿੰਗ ਵੀ ਸੋਹਣਾ ਹੀ ਐ, ਐਵੇਂ ਬਾਹਲੀ ਬੇਕਾਰ ਜੀ ਨਹੀਂ।
ਹੂੰ, ਸਹੀ ਗੱਲ।
ਬਾਕੀ ਮਧਰੀ ਗੋਡੀ ਦੀ ਹੈਗੀ ਆ, ਦੁੱਧ ਵਧੀਆ ਕੱਢੂਗੀ।
ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।